ਚਲ।
ਲੋਕ ਲਾ ਦੀ।
ਉਹ ਲੋੜ ਹੀ ਨਹੀਂ, ਬਾਬੇ ਦੇ ਆਏ ਆ। ਇੱਥੇ ਰਹਿੰਦਾ ਬਾਬਾ ਮੈਂ ਸੁਣਿਆ। ਆ ਬੈਠਾ ਬਾਬਾ ਦਾ।
ਬਾਬਾ ਦਾ ਗੇਮ ਖੇਡੀ ਜਾਂਦਾ।
ਮਤਲਬ ਭਗਤਾਂ ਦੀ।
ਇਹਨੇ ਤਾਂ ਮਾਲ ਹੀ ਟੱਪਣ ਦੇ ਕੇ ਕੱਢੀ ਗਿਆ।
ਲੱਗਦਾ ਪੈਰੀ ਪੈਨੇ ਬਾਬਾ ਜੀ।
ਬਹਿ ਜਾਓ। ਦੱਸੋ ਬੱਚਾ ਕਿਵੇਂ ਆਏ?
ਬਾਬਾ ਜੀ, ਅਸੀਂ ਵਿੱਦਿਆ ਲੈਣੀ ਹੈ ਜੀ, ਅਸੀਂ ਪੁੱਛਾਂ ਕੱਢਣ ਲੱਗੇ ਹਾਂ। ਸਾਨੂੰ ਵੀ ਲੜ ਲਾ ਲਓ ਜੀ ਆਪਦੇ।
ਚੇਲੇ ਬਣਨ ਆਏ ਹੋ?
ਹਾਂਜੀ, ਚੇਲੇ ਬਣਨਾ ਜੀ।
ਕਿੱਥੋਂ ਤੱਕ ਪੜ੍ਹੇ ਹੋ?
12ਵੀਂ ਕੀਤੀ ਜੀ।
ਹੋਰ ਕੰਮ ਕੋਈ ਮਿਲਿਆ ਨਹੀਂ?
ਨਾ ਜੀ, ਕੋਈ ਕੰਮ ਨਹੀਂ। ਮੈਂ ਕਿਹਾ ਜੀ ਆਹ ਚਲਾ ਲੈਂਦੇ ਆਹ ਕੰਮ ਠੀਕ।
ਬੱਚਾ ਪਹਿਲਾਂ ਤੁਹਾਨੂੰ ਰੋਜ਼ 4 ਵਜੇ ਉੱਠ ਕੇ ਭਗਤੀ ਕਰਨੀ ਪਿਆ ਕਰਨੀ ਤੜਕੇ, ਕਰ ਲਓਗੇ?
ਨਾ ਬਾਬਾ ਜੀ, ਸਾਨੂੰ ਤਾਂ ਸੌਖਾ ਤਰੀਕਾ ਦੱਸੋ ਤੁਸੀਂ, ਆਪਦਾ ਸ਼ਾਰਟਕਟ ਦੱਸੋ ਕੋਈ ਜੀ।
ਸ਼ਾਰਟਕਟ ਬਣਨਾ ਮੇਰੇ ਵਾਂਗੂ।
ਹਾਂਜੀ।
ਠੀਕ ਆ, ਫਿਰ ਤੁਹਾਨੂੰ ਦੱਸਦਾ ਮੈਂ ਤਰੀਕਾ। ਦੇਖੋ ਗੱਲ ਆਏ ਆ, ਇਹ ਬਿਜ਼ਨਸ ਬਹੁਤ ਵਧੀਆ ਇਹ, ਠੀਕ ਹੈ।
ਹਾਂਜੀ। ਹਾਂਜੀ, ਤਾਂ ਹੀ ਤਾਂ ਇਸ ਬਿਜ਼ਨਸ 'ਚ ਆਵਾਂਗੇ ਜੀ ਅਸੀਂ।
ਹਾਂ, ਇਹ 'ਚ ਜਿੰਨਾ ਹੈਗਾ ਸਾਰਾ ਪ੍ਰੋਫਿਟ ਹੀ ਹੈ, ਲਾਸ ਇਹ 'ਚ ਜ਼ੀਰੋ ਹੀ ਹੈ, ਪੱਲੋਂ ਇਹ 'ਚ ਕੁਛ ਨਹੀਂ ਲੱਗਦਾ।
ਹਾਂਜੀ। ਠੀਕ। ਹਾਂਜੀ।
ਜਿੰਨਾ ਕੁਛ ਤੁਹਾਨੂੰ ਬਣਨਾ ਹੈ ਤੁਹਾਡੇ ਭਗਤਾਂ ਨੇ ਬਣਾ ਕੇ ਦੇਣਾ, ਲੋਕਾਂ ਦੀ ਸ਼ਰਧਾ ਨੇ ਬਣਾ ਕੇ ਦੇਣਾ ਤੁਹਾਨੂੰ, ਠੀਕ ਹੈ।
ਠੀਕ ਹੈ ਜੀ। ਠੀਕ ਹੈ।
ਬਾਬਾ ਕੁੱਟ ਕੱਟ ਤਾਂ ਨਹੀਂ ਪੈਂਦੀ ਇਹ ਚ?
ਪੈ ਸਕਦੇ ਆ ਕਿਤੇ, ਪੈ ਵੀ ਸਕਦੀ ਆ, ਆਪਦਾ ਬਿਆਨਬਾਜ਼ੀ ਬਚਾ ਕੇ ਦੇਣੀ ਪੈਂਦੀ ਹੈ, ਠੀਕ ਹੈ।
ਉਹਦਾ ਵੀ ਕੋਈ ਬਚਾਅ ਜੀ? ਬਚਾਅ ਜੀ ਕੋਈ ਉਸ ਚੀਜ਼ ਤੋਂ?
ਸਾਨੂੰ ਤਾਂ ਫਰੀ ਫੰਡ ਤੁਹਾਨੂੰ ਦੇ ਦੋ ਜੀ।
ਬਚਾ ਤਾਂ ਮੈਂ ਤੁਹਾਨੂੰ ਇਹਦੀ ਸਾਰੇ ਗੁਰ ਦੱਸਦਾ, ਇਹਦੇ ਕੀ ਕੁਛ ਹੁੰਦੇ ਆ, ਕੀ ਕੁਛ ਤੁਸੀਂ ਕਰਨਾ।
ਹਾਂਜੀ।
ਤੁਸੀਂ ਹਰੇਕ ਪਿੰਡ 'ਚ ਇੱਕ ਬੰਦੇ ਨਾਲ ਲਿੰਕ ਰੱਖਣਾ।
ਠੀਕ ਹੈ ਜੀ।
ਲਿੰਕ ਇਸ ਕਰਕੇ ਕਿਉਂਕਿ ਜਦੋਂ ਤੁਹਾਡੇ ਕੋਲ ਕੋਈ ਬਾਹਰਲੇ ਪਿੰਡ ਦਾ ਬੰਦਾ ਆਊਗਾ,
ਹਾਂਜੀ।
ਤੁਸੀਂ ਉਹ ਤੋਂ ਫੋਨ ਲਾ ਕੇ ਇਹ ਪੁੱਛ ਸਕੋ ਵੀ ਇਹ ਬੰਦੇ ਦਾ ਬੈਕਗ੍ਰਾਉਂਡ ਕਿਵੇਂ ਹੈ, ਘਰ ਪਰਿਵਾਰ ਕਿਵੇਂ ਹੈ, ਸਾਰਾ ਕੁਛ ਵੀ ਕੀ ਸਿਸਟਮ ਹੈ ਇਹਦਾ, ਘਰੋਂ ਕਿਵੇਂ ਹੈ, ਲੜਾਈ ਝਗੜਾ ਕਿਹਦੇ ਨਾਲ, ਠੀਕ ਹੈ।
ਹਾਂਜੀ।
ਉਹ ਚੀਜ਼ ਤੁਹਾਨੂੰ ਵੱਧ ਮਤਲਬ ਸਮਝਦਾ, ਹਾਂ, ਜ਼ਿੰਦਗੀ ਬਾਰੇ ਪਤਾ ਲੱਗਣਾ ਚਾਹੀਦਾ ਉਹਦਾ।
ਠੀਕ ਹੈ। ਮਤਲਬ ਵੀ ਉਹਦੀ ਜ਼ਿੰਦਗੀ ਬਾਰੇ ਪਤਾ ਲੱਗਣਾ ਚਾਹੀਦਾ। ਹਾਂ, ਵੀ ਕੀ ਚੱਲ ਰਿਹਾ ਜੀ।
ਜਦੋਂ ਤੁਹਾਡੇ ਕੋਲ ਚੇਲਾ ਆ ਗਿਆ,
ਹਾਂਜੀ।
ਤੁਸੀਂ ਆਉਣ ਸਾਰ ਪਹਿਲਾਂ ਕੁਛ ਨਹੀਂ ਉਹਨੂੰ ਕੁਛ ਨਹੀਂ ਕਹਿਣਾ, ਉਹਦੀ ਸੁਣਨੀ ਹੈ ਉਹ ਕੀ ਕਹਿੰਦਾ, ਉਹ ਆਪਣੇ ਆਪ ਹੀ ਤੁਹਾਨੂੰ ਦੱਸ ਦਊ। ਜਦੋਂ ਉਹ ਤੁਹਾਨੂੰ ਆਖੂ ਵੀ ਬਾਬਾ ਜੀ ਦੱਸੋ ਕਲੇਸ਼ ਆ ਘਰੇ, ਇੱਕ ਹੋਰ ਦਾ ਉਹਨੂੰ ਘਰ ਦਾ ਕਲੇਸ਼, ਠੀਕ ਹੈ, ਘਰ ਦਾ ਕਲੇਸ਼ ਇਹ ਹਰੇਕ ਦੇ ਆਮ ਹੀ ਆ।
ਹਾਂਜੀ। ਹੂੰ।
ਇਹ ਗੱਲ ਪਹਿਲੀ ਕਹਿਣੀ ਆ ਤੁਸੀਂ ਵੀ ਤੁਹਾਡੇ ਘਰੇ ਕਲੇਸ਼ ਰਹਿੰਦਾ, ਇਹ ਕਹਿਣਾ ਹੀ ਕਹਿਣਾ, ਹਰੇਕ ਦੇ ਹੁੰਦਾ ਕਲੇਸ਼, ਠੀਕ ਹੈ।
ਹਾਂਜੀ। ਠੀਕ। ਠੀਕ ਹੈ।
ਜਦੋਂ ਘਰ ਦਾ ਕਲੇਸ਼ ਕਹਤਾ ਅਗਲੇ ਨੇ ਖੜਾ ਹੋ ਜਾਣਾ।
ਹਾਂਜੀ।
ਪਹਿਲਾ ਘਰ ਦਾ ਕਲੇਸ਼, ਦੂਜਾ ਕਹਿਣਾ ਤੁਸੀਂ ਤੁਹਾਡੇ ਨੌਕਰੀ ਨਹੀਂ ਲੱਗ ਰਹੇ ਬੱਚੇ, ਕੋਈ ਨੌਕਰੀ ਕਰਕੇ ਆਇਆ ਇੱਥੇ, ਜਾਂ ਕੋਈ ਦਾਰੂ ਪੀਂਦਾ, ਕਿਸੇ ਦਾ ਕੋਈ ਡਿੱਕਾ ਅੜਿਆ ਹੁੰਦਾ ਬਾਹਰ ਜਾਣ ਪਿੱਛੇ।
ਹਾਂਜੀ। ਹਾਂਜੀ।
ਜੇ ਤੁਹਾਡੇ ਕੋਲੇ ਮੰਨ ਲਓ 20 ਸੰਗਤਾਂ ਬੈਠੀਆਂ, ਤੁਸੀਂ ਇਹੀ ਕਹਿਣਾ ਵੀ ਘਰੇ ਕਲੇਸ਼ ਕਿਹਦੇ ਰਹਿੰਦਾ, ਠੀਕ ਹੈ।
ਹਾਂਜੀ।
ਆਪਣੇ ਆਪ ਜੇ 20 ਬੈਠੀਆਂ, 3-4 ਉੱਠ ਖੜਨੀਆਂ ਉਹ ਚੋਂ ਬੁੜੀਆਂ, ਤੇ ਬਸ ਉਹ 'ਤੇ ਤੁਸੀਂ ਆਪਦਾ ਮੰਤਰ ਇਹੀ ਕਹਿਣਾ ਵੀ 4 ਦਿਨ ਤੁਸੀਂ ਆਏ ਵੀਰਵਾਰ। ਸਭ ਤੋਂ ਪਹਿਲਾਂ ਉਹਨੂੰ ਕਹਿਣਾ ਤੁਹਾਡੇ ਕੋਈ ਅਣਹੋਈ ਮੌਤ ਹੋਈ ਹੈ।
ਠੀਕ ਹੈ ਬਾਬਾ ਜੀ।
ਤੇ ਉਹਨਾਂ ਨੇ ਕਿਹਾ ਵੀ ਕਦੋਂ ਮਰਿਆ, ਤੁਸੀਂ ਕਹੋ ਪੁਰਾਣਾ ਮਰਿਆ। ਠੀਕ ਹੈ, ਦੱਸਣਾ ਨਹੀਂ ਹੈਗਾ ਵੀ 5 ਸਾਲ ਪਹਿਲਾਂ ਜਾਂ ਮਹੀਨਾ ਪਹਿਲਾਂ ਜਾਂ 2 ਮਹੀਨੇ ਪਹਿਲਾਂ ਹੋ ਗਿਆ, ਪੁਰਾਣਾ ਕਹਿ ਦਿਓ ਬਸ, ਪੁਰਾਣਾ ਪੁਰਾਣਾ ਹੀ ਹੁੰਦਾ।
ਵੀ ਐਂ ਪੱਕਾ ਨਹੀਂ ਦੱਸ। ਠੀਕ ਹੈ।
ਤੁਹਾਡੇ ਕੋਈ ਸ਼ੈ ਆ, ਉਹਦਾ ਕਾਲਾ ਸਾਇਆ, ਉਹ ਤੁਹਾਨੂੰ ਆਖਣਗੇ ਇਹਦਾ ਉਪਾਅ ਕੀ ਆ।
ਹਾਂਜੀ।
ਜੋ ਤੁਹਾਡੇ ਦਿਮਾਗ 'ਚ ਉਹਦਾ ਕਹਿ ਦਿਓ, ਕਾਲਾ ਕੁੱਤਾ 4 ਲੱਡੂ ਪਾਉਣੇ ਆ 4 ਵੀਰਵਾਰ, ਕਾਲੇ ਕੁੱਤੇ ਨੂੰ 4 ਵੀਰਵਾਰ 4 ਲੱਡੂ ਪਾਉਣੇ ਆ, ਲਾਲ ਰੰਗ ਦੇ ਲੱਡੂ ਖੰਮਣੀ ਬੰਨ੍ਹ ਕੇ ਪਾਉਣੇ ਆ।
ਠੀਕ ਹੈ ਜੀ।
ਇੱਕ ਉਹਨਾਂ ਨੂੰ ਇਹ ਗੱਲ ਤੁਸੀਂ ਜ਼ਰੂਰ ਕਹਿਣੀ ਹੈ ਹਰੇਕ ਨੂੰ ਲਾਸਟ ਦੇ ਵਿੱਚ ਤੁਸੀਂ ਭੰਡਾਰਾ ਕਰਾਉਣਾ ਜਦੋਂ ਤੁਹਾਡੀ ਸੁੱਖ ਪੂਰੀ ਹੋਊਗੀ। ਇਹ ਗੱਲ ਹਰੇਕ ਨੂੰ ਕਹਿਣੀ ਕਹਿਣੀ ਹੈ।
ਹਾਂਜੀ ਬਾਬਾ ਜੀ। ਹੋ ਜਾਂਦੀ ਹੁੰਦੀ ਹੈ ਪੂਰੀ ਸੁੱਖ ਐਂ ਜੀ?
ਇਹ ਸੁੱਖ ਨਹੀਂ ਪੂਰੀ ਹੁੰਦੀ ਹੁੰਦੀ, ਇਹ ਇੱਕ ਤੁੱਕਾ ਹੀ ਹੁੰਦਾ ਹੈਗਾ।
ਅੱਛਾ ਜੀ।
ਜਦੋਂ ਆਪਾਂ ਉਹਨਾਂ ਨੂੰ ਕਹਿਦਾ ਵੀ ਤੁਸੀਂ 4 ਲੱਡੂ ਪਾਓ 4 ਕੁੱਤਿਆਂ ਨੂੰ, ਇਹਨਾਂ ਨੂੰ ਉਹਨਾਂ ਦੇ ਮਨ 'ਚ ਬਹਿ ਜਾਂਦਾ ਵੀ ਹੋ ਸਕਦਾ, ਤੇ ਉਹਨਾਂ ਦੇ ਆਪੇ ਕਲੇਸ਼ ਰਹਿਣੋਂ ਹਟ ਜਾਂਦਾ।
ਅੱਛਾ ਜੀ।
ਠੀਕ ਹੈ, ਬਸ ਇਹ ਸੁੱਖ ਵਾਲੀ ਗੱਲ ਹਰੇਕ ਨੂੰ ਕਹਿਣੀ ਆ ਭੰਡਾਰੇ ਵਾਲੀ, ਵੀ ਭੰਡਾਰਾ ਕਰਾਉਣਾ ਹੀ ਕਰਾਉਣਾ।
ਠੀਕ।
ਸਭ ਨੂੰ ਇਹ ਕਣ ਪਾਉਣਾ ਵੀ ਕਣ ਪੈ ਰਿਹਾ, ਕਿਸੇ ਦਾ ਬਾਹਰ ਜਾਣ 'ਚ ਡਿੱਕਾ ਅੜ ਰਿਹਾ।
ਅੱਛਾ ਜੀ।
ਜੇ 20 ਜਾਣੇ ਤੁਹਾਡੇ ਕੋਲ ਬੈਠੇ ਆ, ਇੱਕ ਜਾਂ ਦੋ ਪੱਕਾ ਹੀ ਬੱਚੇ ਉੱਠਣੇ ਹੀ ਉੱਠਣੇ ਆ ਉਹ 'ਚੋਂ,
ਠੀਕ ਹੈ ਜੀ, ਵੀਜ਼ਾ ਨਹੀਂ ਆਉਂਦਾ।
ਵੀ ਜਾਣੀ ਉਹਦਾ ਰੁਕਿਆ ਵੈਸੇ ਵੀ ਕਿਸੇ ਵਜ੍ਹਾ ਕਰਕੇ ਹੁੰਦਾ।
ਹਾਂਜੀ।
ਤੇ ਪਰ ਤੁਸੀਂ ਉਹਨਾਂ ਨੂੰ ਇਹ ਕਹਿਣਾ ਵੀ ਕਾਲਾ ਸਾਇਆ ਜਿਹੜਾ ਤੁਹਾਡਾ ਵੀਜ਼ਾ ਰੋਕ ਰਿਹਾ, ਇਹਦਾ ਬਾਅਦ ਚ ਉਪਾਅ ਪੁੱਛਣਗੇ, ਉਪਾਅ ਕਹਿ ਦਿਓ ਤੁਸੀਂ ਜੋ ਤੁਹਾਡੇ ਮਨ 'ਚ ਪਹਿਲੀ ਗੱਲ ਆ ਜੇ, ਕੁੱਕੜ ਵੱਢ ਕੇ ਪਾ ਦਿਓ ਕਿਸੇ ਨੂੰ, ਉਹ ਕਹਿ ਦਿਓ।
ਅੱਛਾ ਜੀ।
ਠੀਕ ਹੈ, ਕਾਲਾ ਕੁੱਕੜ ਵੱਢਣਾ, ਕਾਲੀ ਕੁੱਕੜੀ ਚਰਾਹੇ 'ਚ ਛੱਡਣੀ ਹੈ, ਜਿੰਦੇ ਨੂੰ ਚਾਬੀ ਲਾ ਕੇ ਤੇ ਚਾਬੀ ਚਰਾਹੇ 'ਚ ਰੱਖਿਆ ਆਇਓ।
ਹਾਂਜੀ। ਹਾਂਜੀ।
ਇਹ ਦੋ ਤਿੰਨ ਉਪਾਅ ਜੇ ਜੋ ਤੁਹਾਡੇ ਦਿਮਾਗ 'ਚ ਆ ਉਹਨੂੰ ਦੱਸ ਦਿਓ। ਉਹਨਾਂ ਦੀ ਸੁੱਖ ਪੂਰੀ ਹੋ ਗਈ।
ਹਾਂਜੀ।
ਸੁੱਖ 60 ਕੁ ਦਿਨ ਦਾ ਉਹਨਾਂ ਨੂੰ ਟਾਈਮ ਦੇ ਦਿਓ ਵੀ ਤੁਹਾਨੂੰ 60 ਦਿਨ ਜਾਂ 90 ਦਿਨ 'ਚ ਤੁਹਾਡਾ ਵੀਜ਼ਾ ਆ ਜਾਊਗਾ।
ਹਾਂਜੀ।
ਉਹਨਾਂ ਨੂੰ ਤੁਸੀਂ ਇਹ ਕਿਹੋ ਵੀ ਤੁਸੀਂ ਇੱਕ ਤਾਂ ਭੰਡਾਰਾ ਕਰਾਉਣਾ,
ਹਾਂ।
20,000 ਰੁਪਏ ਦੀ ਮਾਲੀ ਮਦਦ ਬਾਬੇ ਨੂੰ, ਕਿਉਂਕਿ ਬਾਬਾ ਸਮਾਨ ਲਿਆਊਗਾ ਟੋਟਕੇ ਦਾ।
ਠੀਕ ਹੈ ਜੀ।
ਠੀਕ ਹੈ, ਇਹ ਮਤਲਬ ਉਹਨਾਂ ਨੂੰ ਗੱਲ ਆ ਕੇ ਕਹਿ ਦਿਆ ਕਰੋ, ਉਹਨਾਂ ਨੂੰ ਪਤਾ ਨਾ ਲੱਗੇ ਵੀ ਕਹਿਣਾ ਕੀ ਹੈ। ਬਸ 20,000 ਰੁਪਏ ਉਹਨਾਂ ਤੋਂ ਮੰਗ ਲਿਆ ਕਰਨਾ ਕਿਸੇ ਤਰੀਕੇ ਨਾਲ।
ਠੀਕ ਹੈ ਜੀ।
ਠੀਕ ਹੈ ਨਾ, ਇਹ ਯਾਦ ਰੱਖਣਾ ਵੀ ਆਈਂ ਪੈਸੇ ਪੂਰੇ ਹੁੰਦੇ ਆ, ਆਪ ਸਿੱਧੇ ਮੂੰਹ ਪੈਸੇ ਨਹੀਂ ਮੰਗਣੇ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ। ਬਾਬਾ ਜੀ, ਉਹ ਜਿਹੜੇ ਉੱਤੇ ਧਾਗੇ ਧੁਗੇ ਬਣਾਉਂਦੇ ਹੁੰਦੇ, ਉਹ ਕਿਵੇਂ ਬਣਾਉਣੇ?
ਕਿਹੜੇ ਤੱਕ?
ਉਹ ਦੇਖ ਕੇ ਜੇ ਬਣਾਉਂਦੇ ਹੁੰਦੇ ਜਿਹੜੇ ਦੇਣੇ ਉਹਨਾਂ ਨੂੰ।
ਕੁਛ ਨਹੀਂ ਹੁੰਦਾ, ਆਮ ਹੀ ਦੁਕਾਨ ਤੋਂ ਜਾ ਕੇ ਤੁਸੀਂ ਕੋਈ ਧਾਗੇ ਵਿੱਚ ਕੋਈ ਮਣਕਣਾ ਲੈ ਲਓ, ਕੋਈ ਬਾਸ਼ਲ ਪਾ ਦਿਓ ਯਾਰ ਉਹ 'ਚ, ਬਸ ਵਲੇਟ ਕੇ ਉਹਨੂੰ ਦੇ ਦਿਓ, ਕਹਿ ਦਿਓ ਇਹ ਨਹੀਂ ਗੱਲ ਚਲਾਉਣੀ ਤੁਸੀਂ।
ਐਂ ਕਰੀ ਚੱਲਿਓ।
ਠੀਕ ਹੈ, ਭੰਡਾਰੇ 'ਚ ਇੱਕ ਗੱਲ ਪੱਕਾ ਹੀ ਕਰਨੀ ਆ ਵੀ ਸੰਤਾਨ ਦੀ ਪ੍ਰਾਪਤੀ ਲਈ ਕੌਣ ਕੌਣ ਆਇਆ। 5-6 ਨਵੀਆਂ ਵਿਆਹੀਆਂ ਜਿਹੀਆਂ ਉੱਠ ਖੜਨਗੀਆਂ, ਉੱਠਣਗੀਆਂ ਹੀ ਉੱਠਣਗੀਆਂ, ਹਰੇਕ ਭੰਡਾਰੇ 'ਚ ਹੁੰਦੀਆਂ ਹੀ ਹੁੰਦੀਆਂ,
ਹਾਂਜੀ ਬਾਬਾ ਜੀ।
ਜੋ ਮੁੰਡੇ ਦੀ ਸੁੱਖ ਲੈਣ ਆਈਆਂ ਹੁੰਦੀਆਂ।
ਤੇ ਸੁੱਖ ਪੂਰੀ ਹੋ ਜਾਂਦੀ ਬਾਬਾ?
ਸੁੱਖ ਨਹੀਂ ਪੂਰੀ ਹੁੰਦੀ, ਤੁਸੀਂ ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਹਾਨੂੰ ਸਾਰਿਆਂ ਨੂੰ ਮੁੰਡੇ ਦੀ ਸੁੱਖ ਪ੍ਰਾਪਤ ਹੋਊਗਾ।
ਮੁੰਡੇ ਦਾ ਸੁੱਖ ਸਭ ਨੂੰ ਪ੍ਰਾਪਤ ਹੋਊ, ਇਹ ਕਹਿਣਾ ਹੀ ਕਹਿਣਾ ਹੁੰਦਾ। ਇਹ ਗੱਲ 'ਚ ਇੱਕ ਲੌਜਿਕ ਹੁੰਦਾ ਗਾ। ਇਹ 'ਚ ਲੌਜਿਕ ਪਤਾ ਕੀ ਹੈ? ਇਹ ਗੱਲ ਹਮੇਸ਼ਾ ਯਾਦ ਰੱਖਿਓ, ਜੇ ਪੰਜ ਉੱਠ ਖੜੀਆਂ, ਪੰਜਾਂ ਨੂੰ ਤੁਸੀਂ ਕਹਤਾ ਮੁੰਡਾ ਹੋਊ, ਕੁਦਰਤੀ ਦੋ ਜਾਂ ਤਿੰਨ ਮੁੰਡੇ ਹੋਣੇ ਹੀ ਹੋਣੇ ਹੁੰਦੇ ਆ, ਹੁੰਦੇ ਹੀ ਆ ਨਾ।
ਠੀਕ
ਉਹ ਤਾਂ ਦੋ ਜਾਂ ਤਿੰਨ ਮੁੰਡੇ ਹੋਣਗੇ ਹੀ ਹੋਣਗੇ। ਜਿਨ੍ਹਾਂ ਦੇ ਮੁੰਡਾ ਹੋ ਗਿਆ, ਉਹ ਤਾਂ ਤੁਹਾਡੀਆਂ ਸਮਝੋ ਪੱਕੀਆਂ ਚੇਲੀਆਂ ਬਣ ਗਈਆਂ, ਤੁਹਾਡੇ ਕੰਨੀ ਉਹ ਖਿੱਚ ਕੇ ਲਿਆਉਣਗੀਆਂ ਹੋਰ ਵੀ ਤੁਸੀਂ ਆਓ, ਉੱਥੋਂ ਸਾਨੂੰ ਮੁੰਡਾ ਪ੍ਰਾਪਤ ਹੋਇਆ।
ਠੀਕ ਹੈ ਜੀ।
ਜਿਹੜੀਆਂ ਦੋ ਰਹਿ ਗਈਆਂ ਪਿੱਛੇ, ਜਿਨ੍ਹਾਂ ਦੇ ਕੁੜੀਆਂ ਹੋ ਗਈਆਂ, ਉਹਨਾਂ ਨੇ ਕਿਸੇ ਨੂੰ ਇਹ ਭਾਫ ਵੀ ਨਹੀਂ ਕੱਢਣੀ ਵੀ ਅਸੀਂ ਉਹ ਬਾਬੇ ਕੋਲੇ ਗਏ ਸੀ। ਠੀਕ ਹੈ ਨਾ?
ਠੀਕ ਹੈ ਜੀ।
ਸਮਝ ਗਿਆ ਨਾ? ਉਹ ਆਪਦੇ ਘਰੇ ਛਾਪਲ ਕੇ ਬਹਿ ਜਾਣਗੀਆਂ। ਹੋਣਾ ਕੁਦਰਤੀ ਹੁੰਦਾ ਮੁੰਡਾ ਕੁੜੀ, ਕਿਸੇ ਦੇ ਹੱਥ ਨਹੀਂ ਹੁੰਦਾ ਇਹ, ਨਾ ਕਿਸੇ ਬਾਬੇ ਦੇ, ਨਾ ਕਿਸੇ ਦੇ, ਕਿਸੇ ਚੇਲੇ, ਕਿਸੇ ਦੇ ਹੱਥ ਨਹੀਂ ਹੁੰਦਾ। ਬਸ ਜਿਨ੍ਹਾਂ ਦੇ ਮੁੰਡਾ ਹੋ ਗਿਆ, ਉਹ ਤਾਂ ਸਮਝੋ ਤੁਹਾਡੀਆਂ ਪੱਕੀਆਂ ਭਗਤੀਆਂ। ਤੇ ਜੋ ਕੁਛ ਤੁਸੀਂ ਉਹਨਾਂ ਨੂੰ ਜੇ ਕਹਿਤਾ, 50,000 ਕਹਿਤਾ ਤੁਸੀਂ ਵੀ 50,000 ਦਾ ਤੁਸੀਂ ਭੰਡਾਰਾ ਸੁੱਖੋ ਜਾਂ ਇਹ ਕਰਨਾ ਜਾਂ ਉਹ ਕਰਨਾ, ਠੀਕ ਹੈ, ਉਹ ਤੁਹਾਨੂੰ 50,000 ਦਾ 70,000 ਦੇ ਕੇ ਜਾਣਗੀਆਂ, ਠੀਕ ਹੈ। ਇੱਕ ਕੋਈ ਵੀ ਫਲ ਆਪਦੇ ਕੋਲੇ ਰੱਖਿਆ ਕਰੋ ਹਮੇਸ਼ਾ, ਠੀਕ ਹੈ। ਉਹਨਾਂ ਨੂੰ ਬਸ ਉਹਨਾਂ ਨੂੰ ਕਹਿਣਾ ਝੋਲੀ ਕਰੋ ਤੇ ਫਲ ਪਾ ਦਿਓ, ਇਹ ਮੁੰਡੇ ਦਾ ਫਲ ਆ ਕਹਿ ਦਿਓ। 7 ਦਿਨ ਗਊ ਨੂੰ ਆਟਾ ਚਾਰਨਾ ਤੁਸੀਂ। ਉਹ ਵਿਹਲੇ ਹੁੰਦੇ ਆ।
ਹਾਂਜੀ।
ਆਜੋ ਤੁਹਾਨੂੰ ਹੁਣ ਗੁਫਾ ਦਿਖਾ ਕੇ ਲਿਆਵਾਂ ਮੈਂ। ਅੱਛਾ, ਤੁਹਾਨੂੰ ਮੈਂ ਹੋਰ ਗੱਲ ਦੱਸਦਾ ਇੱਕ ਹੁਣ ਕੱਪੜਿਆਂ ਦੀ।
ਹਾਂਜੀ। ਹਾਂਜੀ।
ਵੈਸੇ ਤਾਂ ਜੋ ਘਰੇ ਨਾਰਮਲ ਅੱਜ ਕੱਲ੍ਹ, ਉਹ ਪਹਿਲਾਂ ਹੁੰਦਾ ਸੀ ਵੀ ਭਗਵੇ ਚੋਲੇ ਪਾਉਂਦੇ ਹੁੰਦੇ ਸੀਗੇ, ਅੱਜ ਕੱਲ੍ਹ ਕੁਛ ਨਹੀਂ।
ਠੀਕ ਹੈ ਜੀ।
ਲੋਅਰ ਟੀ-ਸ਼ਰਟ ਪਾਈ ਆ, ਲੋਅਰ ਟੀ-ਸ਼ਰਟ ਹੈ, ਜੋ ਤੁਹਾਡੇ ਪਾਏ ਆ ਕੱਪੜੇ ਉਹੀ ਚੱਲਣ ਦਿਓ।
ਠੀਕ ਹੈ ਜੀ।
ਕੱਪੜੇ ਕੋਈ ਅੱਜ ਕੱਲ੍ਹ ਮਾਇਨੇ ਨਹੀਂ ਰੱਖਦੇਗੇ।
ਅੱਛਾ ਜੀ।
ਬਸ ਜੋ ਤੁਸੀਂ ਸਮਾਨ ਜਾਂ ਮਾਲਾ 5, 7, 10 ਮਾਲਾ ਪਾ ਕੇ ਰੱਖਣੀਆਂ, ਪਿੱਛੇ ਫੋਟੋਆਂ ਤੇ ਚਾਦਰਾਂ, ਲਾਲ ਪੀਲੀਆਂ ਚਾਦਰਾਂ ਵਿਛਾ ਕੇ ਰੱਖਣੀਆਂ, ਤੇ ਇਹ ਸਾਰਾ ਸਮਾਨ ਤੁਹਾਡਾ ਐਂ ਫਿੱਟ ਹੋਣਾ ਚਾਹੀਦਾ ਇੱਕਦਮ ਟਪਾ ਟਪ, ਠੀਕ ਹੈ, ਚਮਕੇ ਦੂਰੋਂ, ਠੀਕ ਹੈ ਨਾ?
ਹਾਂਜੀ। ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਵੀ ਜਦੋਂ ਕੋਈ ਬੰਦਾ ਆਵੇ ਆਕਰਸ਼ਿਤ ਹੋਵੇ ਇਹ ਚੀਜ਼ ਤੇ ਵੀ ਯਾਰ ਬਾਬਾ ਲੱਗਦਾ ਬਹੁਤ ਚੱਲਦਾ।
ਹਾਂਜੀ, ਧੂਪ ਬੱਤੀਆਂ ਪੂਰੀਆਂ ਬਾਸ਼ਨਾ ਬੂਸ਼ਨਾ ਨਾ ਜੀ।
ਇੱਕ ਤੂੰ ਉਹ ਸਭ ਸੈਂਟ, ਮੇਨ ਸੈਂਟ, 5-5 ਮਿੰਟ ਬਾਅਦ ਸੈਂਟ ਛਿੜਕੀ ਚਲੋ, ਸੈਂਟ ਛਿੜਕੀ ਚਲੋ। ਸਮਾਨ ਨਾ ਜਿਹੜਾ ਤੁਸੀਂ ਕਿਸੇ ਨੂੰ ਕਹਿਣਾ ਵੀ ਦਾਰੂ ਦੀ ਬੋਤਲ, ਮੁਰਗੀ ਵਗੈਰਾ, ਉਹ ਉੱਥੇ ਰਖਾਉਣਾ ਤੁਸੀਂ। ਉਹ ਚਰਸਤਾ ਦੱਸਣਾ ਜਿਹੜਾ ਜਿੱਥੇ ਤੁਹਾਡਾ ਬੰਦਾ ਨੇੜੇ ਰਹਿੰਦਾ ਹੋਵੇ, ਜਿਹੜੇ ਤੁਸੀਂ ਖਬਰੀ ਛੱਡੇ ਹੁੰਦੇ ਨਾ ਪਿੰਡਾਂ 'ਚ। ਬਸ ਜਦੋਂ ਉਹਨਾਂ ਨੇ ਸਮਾਨ ਰੱਖਤਾ, ਆਪਦਾ ਬੰਦਾ ਨਾਲ ਨਾਲ ਭੇਜ ਦੇਣਾ ਵੀ ਸਮਾਨ ਚੱਕ ਲਿਓ ਸਾਡਾ, ਠੀਕ ਹੈ।
ਠੀਕ ਹੈ ਜੀ।
ਤੇ ਬਸ
ਵੀ ਆਪਣਾ ਉਹੀ ਮੁਨਾਫਾ ਹੋਊਗਾ ਜੀ ਇਕੱਲਾ।
ਉਹ ਤਾਂ ਯਾਰ ਆਪਣੇ ਮਨੋਰੰਜਨ ਲਈ ਹੈ। ਉਹ ਤਾਂ ਜੋ ਤੁਸੀਂ ਖਾਣਾ ਪੀਣਾ ਭਗਤਾਂ ਨੂੰ ਉਹੀ ਦੱਸ, ਮੁਰਗੇ ਦੀ ਸੇਵਾ, ਦਾਰੂ ਦੀ ਸੇਵਾ, ਠੀਕ ਹੈ ਨਾ?
ਅੱਛਾ ਜੀ, ਵੀ ਠੀਕ ਹੈ ਜੀ।
ਸਮਝ ਗਏ ਨਾ?
ਮਾਲਾ ਵੀ ਕੱਢ।
ਜਿਹੜੀ ਮਾਲਾ ਹੁੰਦੀ ਹੈ ਮਾਲਾ, ਇਹ ਹਰ ਵਕਤ ਤੁਸੀਂ ਹੱਥ 'ਚ ਰੱਖਣੀ ਹੈ, ਕਿਉਂਕਿ ਭਗਤਾਂ ਨੂੰ ਲੱਗੇ ਵੀ ਤੁਸੀਂ ਬਿਰਤੀ 'ਚੋਂ। ਹੋ ਸਕੇ ਮਾਲਾ ਤੁਸੀਂ ਗੁੱਟ ਤੇ ਬੰਨ੍ਹ ਲਓ। ਮਾਲਾ ਤੁਸੀਂ ਵੱਧ ਤੋਂ ਵੱਧ ਮਾਲਾ ਹੀ ਲਿਆਉਣੀਆਂ, ਕਿਉਂਕਿ ਮਾਲਾ ਵੱਧ ਤੋਂ ਵੱਧ ਇਹੀ ਖਿੱਚਦੀ ਹੈ ਲੋਕਾਂ ਨੂੰ।
ਠੀਕ
ਐਂ ਕਰੀ ਜਾਣਾ ਰਹਿਣਾ, ਸਿੱਖੋ, ਠੀਕ ਹੈ।
ਠੀਕ ਠੀਕ ਹੈ। ਚਲੋ ਫਿਰ ਚੱਲਦੇ ਹਾਂ ਬਾਬਾ ਜੀ ਇਸ ਤਰ੍ਹਾਂ।
ਨਹੀਂ, ਤੁਹਾਨੂੰ ਮੈਂ ਗੁਫਾ ਦਿਖਾ ਕੇ ਲਿਆਉਂ ਹਜੇ।
ਬਾਬਾ, ਫਿਰ ਇਹ ਬੀੜੀਆਂ ਬੂੜੀਆਂ ਫਿਰ ਇਹ ਵੀ ਪੀਣੀਆਂ ਪੈਣਗੀਆਂ ਤੇ ਸੱਤ ਨਹੀਂ ਇਹ ਕੰਮ ਹੋਣਾ।
ਨਹੀਂ ਨਹੀਂ, ਬੇੜਿਆਂ ਬੂੜਿਆਂ ਵਾਲਾ ਟਾਈਮ ਗਿਆ ਹੁਣ, ਉਹ ਪਹਿਲਾਂ ਹੁੰਦਾ ਸੀ, ਓਰੀਜਨਲ ਬੇੜੀਆਂ ਪੀਂਦੇ ਸੀ। ਅੱਜ ਕੱਲ੍ਹ ਬੇਪ ਆਉਂਦਾ ਇੱਕ, ਸਸਤੇ ਹੁੰਦਾ, ਬਾਹਲਾ ਮਹਿੰਗਾ ਨਹੀਂ ਹੁੰਦਾ ਹੈਗਾ।
ਕਿੰਨੇ ਕੁ ਦਿੰਦਾ ਵਾ ਉਹ?
ਕਿੰਨੇ ਦਾ ਤਾਂ ਤੁਹਾਨੂੰ ਬਾਜ਼ਾਰੋਂ ਪਤਾ ਲੱਗ ਜੂ, ਮੈਂ ਵੇਚਦਾ ਨਹੀਂਗਾ। ਤੇ ਉਹ ਕੀ ਆ, ਉਹ ਚਾਰਜ ਲਾਉਣਾ, ਧੂੰਆਂ ਕੱਢਣ, ਸਾਰਾ ਦਿਨ ਧੂੰਆਂ ਕੱਢਣਾ। ਇੱਕ ਨਾਲ ਆਪਦੇ ਪੰਜ ਸੱਤ ਚੇਲੇ ਰੱਖਣੇ ਆ, ਸਾਰਿਆਂ ਕੋਲੇ ਬੇਪ ਹੋਣੇ ਚਾਹੀਦੇ ਆ, ਠੀਕ ਹੈ।
ਧੂੰਆਂ ਫੁੱਲ ਰੱਖਣਾ ਜੀ ਮਤਲਬ।
ਜਦੋਂ ਭਗਤ ਕਮਰੇ ਚ ਆਵੇ, ਧੂੰਆਂ ਹੀ ਧੂੰਆਂ ਹੋਣਾ ਚਾਹੀਦਾ, ਉਹਨੂੰ ਦਿਖੇ ਕੁਛ ਨਾ, ਕਿਉਂਕਿ ਹਾਂ, ਕਿਉਂਕਿ ਜਦੋਂ ਤੁਸੀਂ ਦੇਖ ਗਿਆ
ਅੱਛਾ ਜੀ। ਵੀ ਬਾਬੇ ਨੂੰ ਐਂ ਪਤਾ ਲੱਗਿਆ ਵੀ ਸਮਾਧੀ ਚ ਆ ਜੀ।
ਸਮਾਧੀ ਚ ਆ ਬਸ।
ਠੀਕ ਹੈ ਜੀ।
ਕਿਉਂਕਿ ਜੇ ਉਹਨਾਂ ਨੂੰ ਤੁਸੀਂ ਉਹੀ ਬੈਠੇ ਦੇਖ ਗਏ ਤਾਂ ਉਹਨੇ ਤੁਹਾਡੇ ਸ਼ਰਧਾ ਹੀ ਨਹੀਂ ਆਉਣੀ। ਜੇ ਇਸ ਧੂਏ 'ਚ ਤੁਹਾਨੂੰ ਦਿਖ ਜਾਣਗੇ ਵੀ ਕੋਈ ਬੰਦੇ ਆ ਗਏ, ਤੁਸੀਂ ਆਪਦਾ ਉਨੇ ਚਿਰ ਸਮਾਧੀ 'ਚ ਹੋ ਜਾਓ ਕਿ ਨਹੀਂ?
ਠੀਕ ਹੈ ਜੀ। ਹਾਂਜੀ। ਹਾਂਜੀ ਹਾਂ, ਠੀਕ ਹੈ ਜੀ।
ਇਹ ਧੂੰਆਂ ਇਹ ਕੰਮ ਆਉਂਦਾ ਗਾ।
ਇਹ ਤਾਂ ਹੀ ਬਾਬੇ ਇੰਨੀਆਂ ਵੀਡੀਓ ਪੀਂਦੇ ਜੀ।
ਹਾਂ, ਬੀੜੀਆਂ ਨਹੀਂ ਪੀਂਦੇ ਅੱਜ ਕੱਲ੍ਹ ਦੇ ਬਾਬੇ, ਵੇਪ ਪੀਂਦੇ ਆ, ਮਾਡਰਨ ਬਾਬੇ ਹੋ ਗਏ ਹੁਣ।
ਇਹ ਮਾਡਰਨ ਹੋ ਗਈ।
ਹੋਰ ਕੁਛ ਤੁਸੀਂ ਕੋਈ ਪੁੱਛਣਾ ਹੋਵੇ?
ਤੇ ਉਹ ਆਪਣਾ ਬਾਬਾ ਜੀ ਢੋਲਕੀ ਢਾਲਕੀ ਵਾਲਾ ਕਿ ਸਾਊਂਡ ਸਿਸਟਮ ਹੀ ਚੱਲਦਾ?
ਢੋਲਕੀ ਢਾਲਕੀਆਂ ਸਾਰੇ ਕਿਰਾਏ ਤੇ ਮਿਲ ਜਾਂਦੇ ਆ 200-250 ਤੇ ਵਾਧੂ।
ਨਹੀਂ, ਹੁਣ ਬੂਫਰ ਹੀ ਲਿਆਵਾਂਗੇ ਬਾਬਾ ਜੀ ਫਿਰ।
ਸੋਡੇ ਵਰਗੇ ਮੁੰਡੇ ਵਾਧੂ ਵਿਹਲੇ ਮਿਲ ਜਾਂਦੇ ਆ 200-250 ਰੁਪਏ ਤੇ।
ਬੂਫਰ ਕਹਿ ਬੂਫਰ।
ਢੋਲਕੀਆਂ ਸੋਡੇ ਵਰਗੇ ਮੁੰਡੇ, ਜਿਵੇਂ ਤੁਸੀਂ ਮੇਰੇ ਕੋਲੇ ਆ ਗਏ, ਤੁਹਾਨੂੰ ਮੈਂ ਕਿਹਾ ਹੁਣ ਢੋਲਕੀ ਕੁੱਟਣ ਤੇ ਰੱਖੂੰਗਾ।
ਅੱਛਾ ਵੀ
150-150, 200-200 ਰੁਪਇਆ ਤੁਹਾਨੂੰ ਮੈਂ ਦਿਹਾੜੀ ਦੇ ਦਿਆ ਕਰਨੀ ਆ। ਢੋਲਕੀ ਸਾਰਾ ਦਿਨ ਕੁੱਟੀ ਜਾਓ, ਮੈਨੂੰ ਦੇਖੀ ਜਾਓ, ਮੈਂ ਸਿੱਖੀ ਜਾਓ, ਮੈਂ ਕੀ ਕੁਛ ਕਹਿਣਾ ਭਗਤਾਂ ਨੂੰ। ਬਸ ਛੇਤੀ ਤੁਸੀਂ ਬਾਬੇ ਬਣ ਜਾਣਾ। ਆਏ ਹੁਣ ਤੁਹਾਨੂੰ ਮੈਂ ਘਰੇ ਛੱਡਿਆ ਆਉਣਾ, ਟਾਈਮ ਬਹੁਤ ਆ, ਕੱਲ ਨੂੰ ਟਾਈਮ ਨਾਲ ਆ ਜਾਓ, ਠੀਕ ਹੈ? ਇਹ ਕਾਫੀ
ਆਹ ਬੁਲਟ ਲਈ ਫਿਰਦਾ ਓਏ ਹਨਾ।
ਕਿੰਨਾ ਮਾਡਲ ਆ ਬਾਬਾ? ਬਹੁਤ ਸੋਹਣਾ ਬੁਲਟ ਆ। ਕੀ ਪੈਸਿਆਂ ਪੂਸਿਆਂ ਦਾ?
ਉਹ ਇਹ ਪੈਸਿਆਂ ਦਾ ਮੈਨੂੰ ਪਤਾ ਨਹੀਂ, ਇਹ ਤਾਂ ਇੱਕ ਮੋਟੀ ਸਾਮੀ ਫਸ ਗਈ ਸੀਗੀ ਇਹ।
ਅੱਛਾ ਬਾਬਾ।
ਹਾਂ, ਤੇ ਮੈਨੂੰ ਬੁਲਟ ਦੇ ਗਏ ਤੇ ਹੁਣ
ਇਹ ਸਾਮੀ ਕਿਹੜੀ ਸੀ ਬਾਬਾ, ਸਾਨੂੰ ਵੀ ਦੱਸਣਾ ਫਿਰ।
ਉਹ ਸਾਮੀ ਬੱਚਾ ਨਹੀਂ ਹੋ ਰਿਹਾ ਸੀਗਾ ਤੇ ਮੈਂ ਤੁੱਕਾ ਲਾਇਆ, ਬੱਚਾ ਹੋ ਗਿਆ ਸੀ ਮੋਟੀ ਸਾਮੀ।
ਹੂੰ।
ਹੁਣ ਗਾਂਹ ਵਾਲੀ ਪਾਰਟੀ ਤੋਂ S11 ਲੈਣੀ ਆ ਆਪਾਂ।
ਅੱਛਾ ਬਾਬਾ,
ਹਾਂ,
ਬਾਬਾ ਤੇਰਾ ਕੰਮ ਚੜਾਂਗਾ ਚ।
ਆਹ ਕੰਮ ਠੀਕ ਆ ਬਾਬਾ, ਚੱਲ ਸਾਨੂੰ ਛੱਡਾਂਗਾ ਉੱਥੇ, ਉੱਥੇ ਲਾ ਦੀ ਸਾਨੂੰ।
ਬਾਬਾ ਹੁਣ ਤੈਨੂੰ ਬਾਬਾ ਅਸੀਂ ਗੁਰੂ ਮੰਨ ਲਿਆ ਤੇ ਤੂੰ ਸਾਨੂੰ।
ਚਲੋ।
ਹਾਂ, ਸਾਨੂੰ ਤਾਂ ਗੁਰੂ ਧਾਰ ਲਿਆ ਬਾਬਾ ਤੈਨੂੰ।